ਤਸਵੀਰਾਂ ਲੁਧਿਆਣਾ ਦੀ ਸਾਊਥ ਸਿਟੀ ਬਾੜੇਵਾਲ ਰੋਡ, ਬਾੜੇਵਾਲ ਹਾਈ ਸਕੂਲ ਦੀ ਬੈਕ ਸਾਈਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਰਵੈਲ ਜਿਹੜਾ ਹੈ ਬਣਾਇਆ ਜਾ ਰਿਹਾ। ਦੱਸ ਦਈਏ ਕਿ ਤੇਜ਼ੀ ਦੇ ਨਾਲ ਇੱਥੇ ਕੰਮ ਕੀਤਾ ਜਾ ਰਿਹਾ। ਹਾਲਾਂਕਿ ਇਹ ਬੋਰਵੈਲ ਇੱਥੇ ਆਖਰ ਕਿਉਂ ਬਣਾਇਆ ਜਾ ਰਿਹਾ, ਕਿਸ ਦੇ ਕਹਿਣ ਤੇ, ਕਿਸ ਦੀ ਸ਼ਹਿ ਤੇ ਬਣਾਇਆ ਜਾ ਰਿਹਾ, ਇਸ ਨੂੰ ਲੈ ਕੇ ਫਿਲਹਾਲ ਦੀ ਘੜੀ ਵਿੱਚ ਕੋਈ ਵੀ ਜਾਣਕਾਰੀ ਜਿਹੜੀ ਹੈ ਸਾਹਮਣੇ ਨਹੀਂ ਆਈ। ਪਰ ਜਿਹੜੇ ਇਲਾਕਾ ਵਾਸੀ ਨੇ, ਉਹਨਾਂ ਦੇ ਵੱਲੋਂ ਇਹ ਤਸਵੀਰਾਂ Jan Hetaishi ਟੀਮ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ National Highway Authority of India ਦੇ ਵੱਲੋਂ ਇੱਕ ਗਾਈਡਲਾਈਨ ਜਿਹੜੀ ਹੈ ਜਾਰੀ ਕੀਤੀ ਗਈ ਹੈ ਕਿ ਇੱਥੇ ਕੋਈ ਵੀ ਬੋਰਵੈਲ ਜਿਹੜਾ ਹੈ ਨਹੀਂ ਬਣਾਇਆ ਜਾ ਸਕਦਾ, ਕੋਈ ਵੀ ਨਵਾਂ ਕਨੈਕਸ਼ਨ ਨਹੀਂ ਦਿੱਤਾ ਜਾ ਸਕਦਾ। ਹਾਲਾਂਕਿ ਇਸ ਵਿਚਕਾਰ ਨਗਰ ਨਿਗਮ ਦੀ ਪਰਮਿਸ਼ਨ ਹੈ ਜਾਂ ਫਿਰ ਨਹੀਂ ਹੈ, ਇਸ ਨੂੰ ਲੈ ਕੇ ਵੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਨਗਰ ਨਿਗਮ ਦੇ ਵੱਲੋਂ ਪਰਮਿਸ਼ਨ ਦਿੱਤੀ ਵੀ ਗਈ ਹੋਵੇ ਤਾਂ ਇਹ ਵੈਲਿਡ ਨਹੀਂ ਕਿਹਾ ਜਾ ਸਕਦਾ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਹੀ ਇਸ ਨੂੰ ਲੈ ਕੇ ਹਿਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ ਕਿ ਇੱਥੇ ਕੋਈ ਵੀ ਬੋਰਵੈਲ ਜਿਹੜਾ, ਕੋਈ ਵੀ ਨਵਾਂ ਕਨੈਕਸ਼ਨ ਨਹੀਂ ਬਣਾਇਆ ਜਾ ਸਕਦਾ। ਤਾਂ ਕਿਸ ਦੀ ਸ਼ਹਿ ਤੇ ਕੰਮ ਹੋ ਰਿਹਾ, ਇਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਇਸ ਵੇਲੇ ਸਾਹਮਣੇ ਆ ਰਹੇ ਨੇ। ਇਲਾਕਾ ਨਿਵਾਸੀਆਂ ਦੇ ਵੱਲੋਂ ਕੁਝ ਤਸਵੀਰਾਂ ਵੀ ਜਿਹੜੀਆਂ ਨੇ ਖਿੱਚੀਆਂ ਗਈਆਂ ਨੇ, ਕੁਝ ਵੀਡੀਓਜ਼ ਬਣਾ ਕੇ ਸਾਂਝੀਆਂ ਕੀਤੀਆਂ ਗਈਆਂ ਨੇ। ਗੱਲ ਕੀਤੀ ਜਾਏ ਤਾਂ ਪਹਿਲਾਂ ਹੀ ਪਾਣੀ ਦਾ ਸਤਰ ਜਿਹੜਾ ਕਾਫੀ ਜ਼ਿਆਦਾ ਹੇਠਾਂ ਜਾਂਦਾ ਹੋਇਆ ਦੇਖਿਆ ਜਾ ਸਕਦਾ ਹੈ ਤੇ ਇਸ ਨੂੰ ਲੈ ਕੇ ਫਿਲਹਾਲ ਦੇ ਲਈ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਆਖਰ ਕਿਸ ਤਰੀਕੇ ਦੇ ਨਾਲ ਇੱਥੇ ਬੋਰਵੈਲ ਬਣਾਇਆ ਜਾ ਰਿਹਾ, ਕਿਸ ਨੂੰ ਲੈ ਕੇ ਕੋਈ ਵੀ ਪਰਮਿਸ਼ਨ ਲਿੱਤੀ ਗਈ ਹੈ ਜਾਂ ਫਿਰ ਨਹੀਂ, ਤੇ ਜੇਕਰ ਪਰਮਿਸ਼ਨ ਦਿੱਤੀ ਵੀ ਗਈ ਹੈ ਤਾਂ ਕਿਹੜੇ ਟਰਮਸ ਤੇ, ਕਿਹੜੀ ਕੰਡੀਸ਼ਨਸ ਦੇ ਉੱਪਰ ਇੱਥੇ ਬੋਰਵੈਲ ਬਣਾਉਣ ਦੀ ਪਰਮਿਸ਼ਨ ਦਿੱਤੀ ਗਈ, ਕਿਉਂਕਿ ਐਨਜੀਟੀ ਦੇ ਵੱਲੋਂ ਇਸ ਨੂੰ ਲੈ ਕੇ ਸਖਤ ਹਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ। ਤਸਵੀਰਾਂ ਲੁਧਿਆਣਾ ਦੀ ਸਾਊਥ ਸਿਟੀ ਬਾੜੇਵਾਲ ਰੋਡ, ਬਾੜੇਵਾਲ ਹਾਈ ਸਕੂਲ ਦੀ ਬੈਕ ਸਾਈਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਰਵੈਲ ਜਿਹੜਾ ਹੈ ਬਣਾਇਆ ਜਾ ਰਿਹਾ। ਦੱਸ ਦਈਏ ਕਿ ਤੇਜ਼ੀ ਦੇ ਨਾਲ ਇੱਥੇ ਕੰਮ ਕੀਤਾ ਜਾ ਰਿਹਾ। ਹਾਲਾਂਕਿ ਇਹ ਬੋਰਵੈਲ ਇੱਥੇ ਆਖਰ ਕਿਉਂ ਬਣਾਇਆ ਜਾ ਰਿਹਾ, ਕਿਸ ਦੇ ਕਹਿਣ ਤੇ, ਕਿਸ ਦੀ ਸ਼ਹਿ ਤੇ ਬਣਾਇਆ ਜਾ ਰਿਹਾ, ਇਸ ਨੂੰ ਲੈ ਕੇ ਫਿਲਹਾਲ ਦੀ ਘੜੀ ਵਿੱਚ ਕੋਈ ਵੀ ਜਾਣਕਾਰੀ ਜਿਹੜੀ ਹੈ ਸਾਹਮਣੇ ਨਹੀਂ ਆਈ। ਪਰ ਜਿਹੜੇ ਇਲਾਕਾ ਵਾਸੀ ਨੇ, ਉਹਨਾਂ ਦੇ ਵੱਲੋਂ ਇਹ ਤਸਵੀਰਾਂ Jan Hetaishi ਟੀਮ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ National Highway Authority of India ਦੇ ਵੱਲੋਂ ਇੱਕ ਗਾਈਡਲਾਈਨ ਜਿਹੜੀ ਹੈ ਜਾਰੀ ਕੀਤੀ ਗਈ ਹੈ ਕਿ ਇੱਥੇ ਕੋਈ ਵੀ ਬੋਰਵੈਲ ਜਿਹੜਾ ਹੈ ਨਹੀਂ ਬਣਾਇਆ ਜਾ ਸਕਦਾ।